Jalandhar Channi ਜਾਂ ਰਿੰਕੂ?
Channi.
ਜਲੰਧਰੋਂ Channi ਜਾਂ ਰਿੰਕੂ?
Channi.
ਜਲੰਧਰੋਂ Channi ਜਾਂ ਰਿੰਕੂ?
ਰਿੰਕੂ।
ਜਲੰਧਰੋਂ Channi ਜਾਂ ਰਿੰਕੂ?
ਜਲੰਧਰੋਂ ਤੇ ਰਿੰਕੂ ਦੀ ਤੇ ਜ਼ਿਆਦਾ ਵੈਸੇ ਆਪ ਵੱਲੋਂ, ਆਪ ਵੱਲੋਂ ਹੈ ਨਾ ਤੇ ਬੀਜੇਪੀ ਵੱਲੋਂ ਨਹੀਂ, ਫਿਰ ਨਹੀਂ, ਫਿਰ ਫਿਰ ਹੋਰ ਕਹੀਂ ਪਤਾ ਨਹੀਂ, ਗੈਸ ਨਹੀਂ ਲਗਾ।
ਨਹੀਂ ਜੀ, ਬੀਜੇਪੀ ਚਲ ਗਈ ਉਹ। Channi ਜਾਂ ਰਿੰਕੂ ਫਿਰ? Channi ਕਾਂਗਰਸ ਤੋਂ ਟਿਕਟ ਦਿੱਤੀ ਜਲੰਧਰ ਉਹਨੂੰ, ਚ- charanjit channi ਜਿਹੜੇ ਐਕਸੀਐਮ ਸੀਗੇ।
ਹਾਂ, ਹੋ ਸਕਦਾ chance ਹੈ ਕਿ Channi ਤੇ ਵੀ ਚਾਂਸ ਚਾਂਸੀ Channi ਨੂੰ ਚਾਂਸ ਦੇਣੇ ਚਾਹੀਦੇ।
ਜਲੰਧਰ ਸੇ charanjit channi ਜਾਂ ਰਿੰਕੂ?
Channi.
Channi. ਸਰ, ਕੀ ਕਹਿਣਾ ਚਾਹੁੰਦੇ ਹੋ, Channi ਜਾਂ ਰਿੰਕੂ?
Channi.
Channi. ਕਿਸ ਦੀ ਜਿਹੜੀ ਸਰਕਾਰ ਬਣ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ? ਜਲੰਧਰ ਤੋਂ Channi ਜਾਂ ਰਿੰਕੂ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਆ? ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੈਸੇ ਹੋ ਅੰਕਲ?
ਠੀਕ ਹੈ ਜੀ।
ਕਿਸਕੀ ਸਰਕਾਰ ਬਣੇਗੀ, ਰਾਹੁਲ ਗਾਂਧੀ, ਮੋਦੀ?
ਦੇਖੋ ਕਿਹਦੀ ਬਣਦੀ ਯਾਰ, ਆਣੇ ਲੁੱਟਣੀ ਹੈ।
ਜਲੰਧਰੋਂ Channi ਜਾਂ ਰਿੰਕੂ?
ਕੋਈ ਪਤਾ ਨਹੀਂ ਲੱਗਾ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ।
ਜਲੰਧਰੋਂ Channi ਜਾਂ ਰਿੰਕੂ?
Channi.
ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ?
ਬਹੁਤ ਨਿਕੰਮੀ ਹੈ ਸਰਕਾਰ।
ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ?
ਨਹੀਂ ਆਏ।
ਨਹੀਂ ਹੈ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਤੇ ਰਲਮਾ ਮਿਲਮਾ ਜਿਹੜਾ ਜਵਾਬ ਆ ਆ ਰਿਹਾ ਵਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ। ਤੇ ਹੋਰ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ, ਰਾਹੁਲ ਗਾਂਧੀ?
No idea.
ਜਲੰਧਰੋਂ Channi ਜਾਂ ਰਿੰਕੂ?
ਰਿੰਕੂ।
ਰਿੰਕੂ।
ਹੂੰ।
ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ, ਵਧੀਆ ਕੰਮ ਕੀਤਾ ਪੰਜਾਬ 'ਚ?
ਹਾਂਜੀ ਹਾਂਜੀ, ਆਲਮੋਸਟ ਠੀਕ ਆ ਫਿਲਹਾਲ ਤਾਂ।
ਹੋਰ ਅ, ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ
ਸਰ, ਕਿਸ ਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਵੈਸੇ ਤੇ ਵੇਖਿਆ ਜਾਵੇ ਤੇ ਜਿੰਨੀ ਕਿ ਮਹਿੰਗਾਈ ਦੇ ਹਿਸਾਬ ਨਾਲ ਤੇ ਮੋਦੀ ਨੂੰ ਨਹੀਂ ਆਉਣਾ ਚਾਹੀਦਾ।
ਜੀ।
ਜੋ ਹਾਲਾਤ ਹੈ ਦੇਸ਼ ਦੇ, ਜਿੰਨੀ ਮਹਿੰਗਾਈ ਹੈ, ਜਿਹੜੇ ਵਾਅਦੇ ਕੀਤੇ ਆ ਉਹ ਸਾਰੇ ਵਾਅਦੇ ਝੂਠੇ ਆ।
ਜੀ।
ਜਿਹੜੇ ਜੁਮਲੇ ਆ ਉਹ ਹੁਣ ਇਸ ਵਾਰੀ ਨਹੀਂ ਹੋਣੇ ਚਾਹੀਦੇ।
ਜੀ।
ਇੱਕ ਵਾਰੀ ਤੇ ਪਤਾ ਲੱਗਣਾ ਚਾਹੀਦਾ, ਜਿਹੜਾ ਬੰਦਾ ਝੂਠ ਮਾਰੇ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਜਲੰਧਰੋਂ Channi ਜਾਂ ਰਿੰਕੂ?
ਜਲੰਧਰੋਂ ਤੇ ਰਿੰਕੂ ਦੀ ਤੇ ਜ਼ਿਆਦਾ ਵੈਸੇ ਆਪ ਵੱਲੋਂ, ਆਪ ਵੱਲੋਂ ਹੈ ਨਾ ਤੇ ਬੀਜੇਪੀ ਵੱਲੋਂ ਨਹੀਂ, ਫਿਰ ਨਹੀਂ, ਫਿਰ ਫਿਰ ਹੋਰ ਕਹੀਂ ਪਤਾ ਨਹੀਂ, ਗੈਸ ਨਹੀਂ ਲਗਾ।
ਨਹੀਂ ਜੀ, ਬੀਜੇਪੀ ਚਲ ਗਈ ਉਹ। Channi ਜਾਂ ਰਿੰਕੂ ਫਿਰ? Channi ਕਾਂਗਰਸ ਤੋਂ ਟਿਕਟ ਦਿੱਤੀ ਜਲੰਧਰ ਉਹਨੂੰ, ਚ- charanjit channi ਜਿਹੜੇ ਐਕਸੀਐਮ ਸੀਗੇ।
ਹਾਂ, ਹੋ ਸਕਦਾ chance ਹੈ ਕਿ Channi ਤੇ ਵੀ ਚਾਂਸ ਚਾਂਸੀ Channi ਨੂੰ ਚਾਂਸ ਦੇਣੇ ਚਾਹੀਦੇ।
ਤੇ ਆਮ ਆਦਮੀ ਕਿਵੇਂ ਦੇਖਦੇ ਹੋ, ਕੰਮ ਵਧੀਆ ਕੀਤਾ ਪੰਜਾਬ 'ਚ?
ਕੰਮ ਤੇ ਠੀਕ ਆ, ਜੇ ਸਾਲ ਦੋ ਸਾਲ ਹੋਏ ਆ, ਇਹਦਾ ਨਿਚੋੜ ਹਜੇ ਨਿਕਲਣ ਨੂੰ ਹਜੇ ਸਾਲ ਇੱਕ ਹੋਰ ਹੈਗਾ। ਸਾਲ ਦੋ ਸਾਲ ਬਾਅਦ ਜੇ ਚੰਗੇ ਨਿਚੋੜ ਨਿਕਲੇ ਤੇ ਸੀਐਮ ਕੱਲ੍ਹ ਨੂੰ ਆਪ ਦਾ ਆਊਗਾ। ਇਸ ਲਈ ਤੇ ਪੀਐਮ ਦੀਆਂ ਚੋਣਾਂ ਨਾ, ਪੀਐਮ ਦੀਆਂ ਚੋਣਾਂ ਦੇ ਵਿੱਚ ਤੇ ਇਸ ਲਈ ਜਿਹੜੀ ਆਪੋਜੀਸ਼ਨ ਹੈਗੀ, ਰਾਹੁਲ ਵਾਲੇ ਜਿਹੜਾ ਗਰੁੱਪ ਆ ਗਿਆ, ਉਹਨਾਂ ਨੂੰ ਆਉਣਾ ਚਾਹੀਦਾ, ਇੱਕ ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ।
ਜੀ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਕੀ ਵਿਚਾਰ ਨੇ। ਸਾਰੇ ਜਲੰਧਰ ਵੈਸਟ ਏਰੀਆ ਦੇ ਵਿੱਚ ਅਸੀਂ ਆਏ, ਇੱਕ ਸੌ ਵੀਹ ਫੁੱਟੀ ਰੋਡ ਸਬਜ਼ੀ ਮੰਡੀ ਦੇ ਵਿੱਚ ਅਸੀਂ ਸਰਵੇ ਕਰ ਰਹੇ ਹਾਂ ਲੋਕਾਂ ਦਾ। ਸਤਿ ਸ਼੍ਰੀ ਅਕਾਲ ਭਈਆ।
हाँ भाई।
ਵੀ ਇਲੈਕਸ਼ਨ ਆ ਰਹੇ, नरेंद्र भाई मोदी आएंगे कि राहुल गांधी?
राहुल गांधी।
राहुल गांधी।
हाँ जी।
जालंधर से कौन जीतेगा, charanjit channi या रिंकू?
रिंकू।
रिंकू। आम आदमी सरकार कैसे काम कर रही है पंजाब में, अच्छा कर रही है?
अच्छा अच्छा काम कर रही।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਕਿਹੜੀ ਸਰਕਾਰ ਜਿਹੜੀ ਬਣ ਸਕਦੀ ਹੈ, ਕਿਹੜਾ ਕੈਂਡੀਡੇਟ ਜਿਹੜਾ ਜਲੰਧਰ ਤੋਂ ਜਿਹੜਾ ਮੋਰਚਾ ਮਾਰ ਸਕਦਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਆਪ।
ਸਰ, ਕਿਹੜੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਇਹ ਹੁਣ ਕੀ ਪਤਾ ਕਿਹੜੀ ਬਣਨੀ ਹੈ, ਇਦਾਂ ਹੁਣ ਕੀ ਕਹਿ ਸਕਦੇ।
ਜਲੰਧਰੋਂ Channi ਜਾਂ ਰਿੰਕੂ?
ਹਾਂ।
ਜਲੰਧਰੋਂ Channi ਜਾਂ ਰਿੰਕੂ?
ਇਹ ਹੁਣ ਆਪਾਂ ਨੂੰ ਨਹੀਂ ਪਤਾ ਕਿਹੜਾ, ਦੋਨਾਂ ਚੋਂ ਪਤਾ ਲੱਗ ਜਾਊਗਾ ਕਿਹੜਾ ਜਿੱਤਦਾ।
ਆਮ ਆਦਮੀ ਸਰਕਾਰ ਕਿਵੇਂ ਕੰਮ ਕਰ ਰਹੀ? ਆਮ ਆਦਮੀ ਸਰਕਾਰ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਕਿਹੜੀ ਸਰਕਾਰ।
ਠੀਕ ਠੀਕ ਕਰਦੀ ਪਈ।
ਹਾਂਜੀ, ਸਤਿ ਸ਼੍ਰੀ ਅਕਾਲ ਭਈਆ। ਸਤਿ ਸ਼੍ਰੀ ਅਕਾਲ। ਕਿਸ ਕੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ, ਮੋਦੀ?
ਰਾਹੁਲ ਗਾਂਧੀ।
राहुल गांधी। जलंधर से charanjit channi.
ਹੋ ਗਿਆ ਹੁਣ ਤਾਂ।
जलंधर से charanjit channi या रिंकू?
Channi.
Channi. ਸਰ, ਕੀ ਕਹਿਣਾ ਚਾਹੁੰਦੇ ਹੋ, Channi ਜਾਂ ਰਿੰਕੂ?
Channi.
Channi. ਕਿਹੜੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ, ਨਰਿੰਦਰ ਭਾਈ ਮੋਦੀ?
ਰਾਹੁਲ ਗਾਂਧੀ ਦੀ ਬਣੇਗੀ ਸਰਕਾਰ।
ਆਮ ਆਦਮੀ ਸਰਕਾਰ ਕਿਵੇਂ ਕੰਮ ਕਰ ਰਹੀ ਪੰਜਾਬ 'ਚ?
ਜ਼ੀਰੋ ਆ ਜੀ। ਜਿਹੜੇ ਕੰਮ ਕੀਤੇ ਕਾਂਗਰਸ ਦੇ ਕੀਤੇ ਹੋਏ ਪਹਿਲਾਂ ਵੀ, ਜਾਂ ਬਿਜਲੀ ਮਾਫ ਕੀਤੀ ਆ ਜਾਂ ਬਿੱਲਾਂ ਦੇ ਸਾਰੇ ਬਿੱਲ ਮਾਫ ਕੀਤੇ ਆ। Channi ਨੇ ਤਿੰਨ ਸਾਲ ਆਏ, ਤਿੰਨ ਮਹੀਨੇ ਵਾਸਤੇ ਆਏ ਸੀ, ਉਹਨਾਂ ਨੇ ਮਾਫ ਕੀਤੇ ਸੀ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਸਾਰਾ ਤੇ ਕੀ ਸਾਰਾ ਮਾਹੌਲ ਦੇਖਣ ਨੂੰ ਮਿਲ ਰਿਹਾ ਇੱਥੇ ਦਾ। ਬੜਾ ਜਿਹੜਾ ਚੋਣਾਂ ਨੂੰ ਲੈ ਕੇ ਜਿਹੜਾ ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ, ਮਾਹੌਲ ਜਿਹੜਾ ਹੋਰ ਵੀ ਦੇਖਣ ਨੂੰ ਜਿਹੜਾ ਭਖਵਾਂ ਹੋ ਰਿਹਾ ਵਾ ਜਲੰਧਰ ਦੇ ਵਿੱਚ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ
ਭਾਜੀ, ਇਲੈਕਸ਼ਨ ਆ ਰਿਹਾ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਰਾਹੁਲ ਗਾਂਧੀ ਭਾਜੀ।
ਜਲੰਧਰ 'ਚ Channi ਜਾਂ ਰਿੰਕੂ?
Channi ਭਾਜੀ।
ਆਮ ਆਦਮੀ ਕਿਵੇਂ ਕੰਮ ਕਰੀ ਪੰਜਾਬ 'ਚ?
ਮਿਲੀ ਭਗਤੀ ਹੈ ਹਮਾਰੇ ਸਾਰੀ।
ਮਿਲੀ ਭਗਤ। ਤੇ ਰਲਮਾ ਮਿਲਮਾ ਜਿਹੜਾ ਜਿਹੜਾ ਹੁੰਗਾਰਾ ਵਾ ਲੋਕਾਂ ਦਾ ਆ ਰਿਹਾ ਵਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ। ਜਲੰਧਰ ਤੋਂ ਜਿਹੜਾ ਵਾ Channi ਦਾ ਕਾਫੀ ਦੇਖਣ ਨੂੰ ਰੁਝਾਨ ਮਿਲਿਆ ਲੋਕਾਂ ਦੇ ਵਿੱਚ। Channi ਦਾ ਜਿਹੜਾ ਵਾ ਕਾਫੀ ਰੌਲਾ ਦਿਖ ਰਿਹਾ ਕਿ Channi ਜਿਹੜਾ ਸੀਟ ਜਿਹੜਾ ਵਾ ਜਲੰਧਰ ਤੋਂ ਜਿਹੜਾ ਉਹ ਲੈ ਕੇ ਜਾ ਸਕਦੇ ਨੇ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਹੋ ਸਾਰਾ ਕੀ ਜਿਹੜਾ। ਸਤਿ ਸ਼੍ਰੀ ਅਕਾਲ ਮਾਤਾ ਜੀ। ਇਹ ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ, ਨਰਿੰਦਰ ਭਾਈ ਮੋਦੀ?
ਰਾਹੁਲ ਗਾਂਧੀ ਦੀ ਬਣੇਗੀ।
ਰਾਹੁਲ ਗਾਂਧੀ।
ਕਾਂਗਰਸ।
ਜਲੰਧਰ Channi ਜਾਂ ਰਿੰਕੂ?
Channi.
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ? ਇੱਕ ਵਾਅਦਾ ਕੀਤਾ ਸੀ, ਇਹ ਆ ਗਏ ਪੈਸੇ?
ਠੀਕ ਹੈ। ਹਾਂਜੀ, ਉਹ ਪੂਰਾ ਨਹੀਂ ਹੋਇਆ। ਹਾਂਜੀ, ਨਹੀਂ।
ਹੋਰ ਸ- ਸਰਦਾਰ ਜੀ ਨਾਲ ਗੱਲਬਾਤ ਕਰਦੇ ਆ, ਇੱਥੇ ਖੜੇ ਆ ਤੇ ਸ਼ਾਇਦ ਸਬਜ਼ੀ ਵਗੈਰਾ ਲੈਣ ਆਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇਲੈਕਸ਼ਨ ਆ ਰਹੇ ਆ, ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਸਰ, ਇਹਦੇ ਬਾਰੇ ਮੈਂ ਕੋਈ ਡਿਸੀਜਨ ਨਹੀਂ ਲੈ ਰਿਹਾ, ਮੇਰਾ ਕੋਈ ਇੰਟਰਸਟ ਨਹੀਂ ਹੈ ਇੰਨਾ।
ਜੀ।
ਠੀਕ ਹੈ ਜੀ, ਆਪਣੀ ਮਰਜ਼ੀ ਨਾਲ ਵੋਟ ਪਾ ਦੇਈਦੀ ਆ, ਕੋਈ ਇੰਨਾ ਇੰਟਰਸਟ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਜਲੰਧਰੋਂ Channi ਜਾਂ ਰਿੰਕੂ?
ਬਸ ਦੋਨਾਂ ਤੋਂ ਜਿਹੜਾ ਮਰਜ਼ੀ ਹੋ ਗਿਆ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਆਮ ਆਦਮੀ ਦਾ ਜਿੱਦਾਂ ਹੀ ਆ, ਤੁਹਾਨੂੰ ਪਤਾ ਹੀ ਆ, ਕਹਿਣ ਦੀ ਲੋੜ ਨਹੀਂ ਆ।
ਜੀ।
ਹਾਂ, ਹਾਲਾਤ ਇਦਾਂ ਦਾ ਹੀ ਆ।
ਆਮ ਆਦਮੀ ਦਾ ਸਾਰੇ ਇਹੀ ਕਹਿ ਰਹੇ ਕਿ ਹਾਲਾਤ ਜਿਹੜੇ ਆ ਉਹ ਡਾਵਾਂ ਡੋਲ ਹੀ ਆ ਜਿਹੜਾ ਵਾ। ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਵਾ ਉਹਨਾਂ ਦਾ, ਕੀ ਵਿਚਾਰ ਨੇ ਉਹਨਾਂ ਦੇ ਤੇ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣਦੀ, ਮੋਦੀ ਜਾਂ ਰਾਹੁਲ ਗਾਂਧੀ?
ਕਿਹਦੀ ਦੱਸੀਏ ਜੀ ਹੁਣ?
ਦੇਖ ਲਓ, ਕਿਸੇ ਦੀ ਵੀ ਦੱਸ ਦਿਓ।
ਜਲੰਧਰੋਂ Channi ਜਾਂ ਰਿੰਕੂ?
Channi ਆਉਣਾ ਚਾਹੀਦਾ ਜੀ।
Channi ਆਉਣਾ ਚਾਹੀਦਾ।
ਹਾਂਜੀ।
ਵਧੀਆ ਕੰਮ ਕੀਤਾ ਉਹਨਾਂ ਨੇ।
ਹਾਂਜੀ।
ਤੇ ਜਲ- ਪੰਜਾਬ 'ਚ ਆਮ ਆਦਮੀ ਸਰਕਾਰ ਆ, ਵਧੀਆ ਕੰਮ ਕੀਤਾ ਉਹਨਾਂ ਨੇ?
ਫਿਫਟੀ ਫਿਫਟੀ ਹੈ ਜੀ।
ਫਿਫਟੀ ਫਿਫਟੀ।
ਆਪਾਂ ਫਿਫਟੀ ਫਿਫਟੀ ਨੰਬਰ ਦੇਵਾਂਗੇ। ਆਪਾਂ ਸੰਤੁਸ਼ਟ ਨਹੀਂ ਹੈਗੇ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ।
ਜੀ।
ਬਾਕੀ Channi ਨੂੰ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਈ, ਕਿਹਦੀ ਸਰਕਾਰ, ਮੋਦੀ ਜਾਂ ਰਾਹੁਲ ਗਾਂਧੀ?
ਭਾਜੀ, ਕੇਂਦਰ 'ਚ ਤਾਂ ਮੋਦੀ ਦੀ ਸਰਕਾਰ ਚਾਹੀਦੀ ਯਾਰ।
ਜੀ।
ਕੰਮ ਕੀਤੀ, ਵਧੀਆ ਕੀਤਾ ਬੰਦੇ ਨੇ।
ਜਲੰਧਰੋਂ Channi ਜਾਂ ਮੋ- ਅਹ ਰਿੰਕੂ?
ਨਾ ਰਿੰਕੂ ਨਾ Channi.
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਭਾਜੀ, ਪਵਨ ਢਿੱਲੋਂ ਨੂੰ ਮੌਕਾ ਦੇਣਾ ਚਾਹੀਦਾ। ਆਮ ਆਦਮੀ ਪਾਰਟੀ ਨੇ ਕੰਮ ਵਧੀਆ ਕੀਤਾ।
ਹਰ ਇੱਕ ਏਰੀਏ ਦੇ ਵਿੱਚ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਵਾ ਚੋਣਾਂ ਨੂੰ ਲੈ ਕੇ ਜਿਹੜੀ ਆ ਗੱਲਬਾਤ ਅਸੀਂ ਕਰ ਰਹੇ ਹਾਂ ਲੋਕਾਂ ਦੇ ਨਾਲ। ਜਲੰਧਰ ਵੈਸਟ ਦੇ ਏਰੀਏ ਦੇ ਵਿੱਚ ਇੱਕ ਸੌ ਵੀਹ ਫੁੱਟੀ ਰੋਡ ਦੇ ਵਿੱਚ ਮੰਡੀ ਲੱਗਦੀ ਹੈ, ਉੱਥੇ ਅੱਜ ਸਰਵੇ ਕਰਨ ਆਏ ਸੀਗੇ ਅਸੀਂ ਤੇ ਲੋਕਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਕੀ ਕਹਿਣਾ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ। ਰਲਮਾ ਮਿਲਮਾ ਜਿਹੜਾ ਵਾ ਜਵਾਬ ਲੋਕਾਂ ਦਾ ਆਇਆ। ਤੇ ਤੁਹਾਡੇ ਕੀ ਵਿਚਾਰ ਨੇ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੇ ਚੈਨਲ ਨੂੰ Subscribe ਕਰੋ, Like ਕਰੋ ਤੇ ਸ਼ੇਅਰ ਕਰੋ। ਅਗਲੀ ਜਗ੍ਹਾ ਤੇ ਹੋਰ ਗੱਲਬਾਤ ਕਰਾਵਾਂਗੇ ਲੋਕਾਂ ਦੇ ਨਾਲ, ਉਹਨਾਂ ਦੇ ਕੀ ਵਿਚਾਰ ਨੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।